ਖਰਚਵਾਲ ਤੋਂ ਡੱਲਾ ਮੋੜ ਤੱਕ ਸੜਕ ਦੇ ਮਾੜੇ ਹਾਲਾਤਾਂ ਨੂੰ ਲੈ ਕੇ ਕਿਸਾਨ ਜਥੇਬੰਦੀ ਅਤੇ ਖਰਚਵਾਲ ਦੇ ਲੋਕਲ ਲੋਕਾਂ ਵੱਲੋਂ ਰੋਜ਼ ਪ੍ਰਦਰਸ਼ਨ ਕੀਤਾ ਗਿਆ ਆਉ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਏਪੀਜੀ ਨਿਊਜ਼ ਪੰਜਾਬ ਆਵੇ ਜਿਹੜਾ ਪਾਵੇ गुल <laughs> لوگ ایکتا زندہ باد زندہ باد زندہ باد زندہ باد زندہ باد زندہ باد گٹیاں سرکار والی سرکار مرتباد مرتباد لوگوں خراب کروا اس پیر مرتباد مرتباد زندہ باد زندہ باد زندہ باد کیا تھا اللہ نے ਸਾਂ ਜੁਨੀਆ ਤੇ ਲੋਕਾਂ ਨੇ ਰੜਕੇ ਅੱਜ ਜੋ ਉਹਦੇ ਸੰਬੰਧ ਵਿੱਚ ਜੋ ਕਿ ਸੜਕ ਦਾ ਸਾਨੂੰ ਇਸ ਲਈ 2 ਮਹੀਨੇ ਤੋਂ ਲਾਰਾ ਲਾ ਰਹੀ ਹੈ ਵਿਭਾਗ ਮੰਨ ਰਿਹਾ ਕਿ ਡੰਡਰ ਹੋ ਗਿਆ ਬਸ ਕੰਮ ਕਰਨਾ ਨਹੀਂ ਹੋਇਆ ਕੋਈ ਕੰਮ ਸ਼ੁਰੂ ਨਹੀਂ ਹੋਇਆ ਸੋ ਅੱਜ ਆਪਾਂ ਵਿਭਾਗ ਨੂੰ ਇਹ ਸਰਕਾਰ ਨੂੰ ਇੱਕ ਟ੍ਰੇਲਰ ਦੇਣ ਵਾਸਤੇ ਇੱਕ ਟ੍ਰੇਲ ਲਾਈਨ ਦਸਣਵਾ ਤੇ ਆਪਾਂ ਉਹਨੇ ਮੀਟਿੰਗ ਕਰਕੇ ਇਹ 10 ਜਾਂ ਜਾਂ 20 ਦਿਨ ਦਾ ਟਾਈਮ ਦੇਵਾਗੇ ਉਸ ਤੋਂ ਬਾਅਦ ਜੇ ਇਹ ਸੜਕ ਨੂੰ ਨਾ ਬਣਾਇਆ ਗਿਆ ਤੇ ਪੱਕੇ ਤੌਰ ਤੇ ਚੌਕ ਦਾ ਚੌਕ ਮੇਰੇ ਜਿੱਕਰ ਨਾ ਦਿੱਤਾ ਜਾਏ ਕਿਸੇ ਤੇ ਸਰਕਾਰ ਦੀ ਹੋਏਗੀ ਇਹ ਵੇਖੋ ਤੁਸੀਂ ਜੇ ਕਿਸੇ ਨੇ ਮਰੀਜ਼ ਨੂੰ ਲੈ ਕੇ ਜਾਣਾ ਬਟਾਲੇ ਮਰੀਜ਼ ਭਾਵੇਂ ਚੰਗਾ ਭਰਾ ਹੋਵੇ ਲੇਕਿਨ ਜਿੰਨੇ ਸੜਕ ਦੇ ਵਿੱਚ ਖਰਚੋਵਾਲ ਤੋਂ ਡੱਲੇ ਮੋੜ ਤੱਕ ਦਾ ਇੱਕ ਰੋਡ ਜਿਹੜਾ ਪਿਛਲੇ 20 ਸਾਲਾਂ ਤੋਂ ਖਰਾਬ ਹੈ ਉਹਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਪਹਿਲਾਂ ਆਪਾਂ ਉਪਰਾਲੇ ਕਰ ਚੁੱਕੇ ਹਾਂ ਸਰਕਾਰ ਤੱਕ ਮੈਸੇਜ ਦੇ ਚੁੱਕੇ ਹਾਂ ਪਰ ਕਿਸੇ ਦੇ ਕੰੰਤ ਜੂਨੀ ਸਰਕੀ ਇਸ ਨੂੰ ਬਣਾਉਣ ਵਾਸਤੇ ਅੱਜ ਅਸੀਂ ਇਹ ਉਪਰਾਲਾ ਕੀਤਾ ਕੀ ਅਗਰ ਸਰਕਾਰ ਨਹੀਂ ਦਿੱਤੀਗੀ ਅਸੀਂ 15 ਦਿਨ ਦਾ ਟਾਈਮ ਦਿੰਦੇ ਹਾਂ ਉਸ ਤੋਂ ਬਾਅਦ ਵਿੱਚ ਅਸੀਂ ਪੱਕਾ ਇਹ ਰੋਡ ਬਲੌਕਰ ਦਿੱਤਾ ਜਾਏਗਾ ਬਲੌਕਰਨ ਤੋਂ ਬਾਅਦ ਫਿਰ ਜਦੋਂ ਸਰਕਾਰ ਜਾਗੇਗੀ ਇਹ ਕੰਕਰੀਟ ਲੈ ਕੇ ਟਰੱਕ ਆ ਜਾਵੇਗੀ ਤਾਂ ਫਿਰ ਅਸੀਂ ਆਪਣਾ ਬਲੌਗ ਖੋਲ ਦਵਾਂ। ਹੋਂ ਤੱਕ ਕਿਥੇ ਤੱਕ ਇਹ ਤੁਸੀਂ ਆਪਣੀ ਮੰਗ ਪਹੁੰਚਾ ਚੁੱਕੇ ਹੋ ਵਿਭਾਗਾਂ ਤੱਕ ਜਾਂ ਸਰਕਾਰੀ ਧਾਰੀ। ਵੇਖੋ ਜੀ ਅਸੀਂ ਇਹ ਤਕਰੀਬਨ ਸਾਰੇ ਹਾਲ ਅਫਸਰ ਐਕਸਨ ਰੋਡ ਐਕਸਨ ਤੱਕ ਡੀਸੀ ਤੱਕ ਵੀ ਪਹੁੰਚ ਹੋ ਗਈ ਹੈ। ਹੋਰ ਵੀ ਜੋ ਵੀ ਜਿੱਥੇ-ਜਿੱਥੇ ਤੱਕ ਇਹਨਾਂ ਦਾ ਅਧਾਰਾ ਬਣਦਾ ਹੈ। ਉੱਥੇ ਤੱਕ ਆਪਾਂ ਇਹ ਲੈਟਰ ਵੀ ਪਹੁੰਚਾ ਚੁੱਕੇ ਹਾਂ ਪਰ ਕਿਸੇ ਨੇ ਸੁਣੀ ਨਹੀਂ ਪ੍ਰਿੰਟ ਮੀਡੀਆ 'ਚ ਖਬਰਾਂ ਮੇ ਦਿੱਤੀਆਂ। ਅੱਜ ਫਿਰ ਅਸੀਂ ਇਹ ਲਾਸਟ ਮੈਸੇਜ ਦਿੱਤਾ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੇ ਭਾਰਤ ਦੇਸ਼ ਨੂੰ ਬਚਾਉਣ ਵਾਸਤੇ ਪਰਾਲਾ ਕਰ ਰਹੀ ਹੈ ਫਿਰ ਆਪਾਂ ਇਹ ਰੋਡ ਵੀ ਇਸੇ ਤਰੀਕੇ ਨਾਲ ਬਣਾਵਾਂਗੇ ਇਹ ਸਾਡਾ ਅੱਜ ਦਾ ਜਿਹੜਾ ਮੈਸੇਜ ਹੈ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਲੋਕ ਆ ਫੇਸ ਕਰ ਰਹੇ ਆ ਥਾਂ ਥਾਂ ਟੋਏ ਆ ਸਕੂਟਰ ਮੋਟਰਸਾਈਕਲ ਡਿੱਗਦੇ ਆ ਵੱਡੀਆਂ ਗੱਡੀਆਂ ਦੇ ਐਕਸੀਡੈਂਟ ਵੀ ਹੁੰਦੇ ਆ ਅੰਗ ਪੈਰ ਟੁੱਟਦੇ ਆ ਤੇ ਕਈ ਮੌਤਾਂ ਵੀ ਹੁਣ ਤੱਕ ਹੋ ਚੁੱਕੀਆਂ ਨੇ ਬਹੁਤ ਭਿਆਨਕ ਮੰਜ਼ਰ ਜਿਹੜਾ ਇਹ ਸੜਕ ਲੋਕਾਂ ਨੂੰ ਦਿਖਾ ਰਹੀ ਹੈ ਇਹ ਸੜਕ ਦੀ ਵੇਖੋ ਮੈਨੂੰ ਖੁਦ ਆਪ ਸਾਡਾ ਸਤਾਨ ਉੱਤੇ ਮਾਤਾ ਸਾਹਿਬ ਕਰੋਤੇ ਰੋੜਦੇ ਆਈ ਬਸਰਾਵਾ ਪਿੰਡ ਦੇ ਮੈਂ ਕਈ ਵਾਰ ਸੋਸ਼ਲ ਮੀਡੀਆ ਤੇ ਆਪਣੇ ਮੋਬਾਈਲ ਤੋਂ ਇਹ 4-50 ਬੰਦਾ ਉਹਨੂੰ ਵੇਖ ਚੁੱਕਿਆ ਵਾ ਕਿ ਇਹ ਰੋਡ ਦੀ ਮਾਰੀ ਮੇਰੇ ਗੁਰਦੁਰੂ ਸਾਹਮਣੇ ਹੀ ਕਈ ਲੋਕ ਡਿੱਗਦੇ ਨੇ ਮੈਂ ਚੁੱਕ ਕੇ ਹੱਸਾ ਪਤਾਉਣਾ ਉਹਨਾਂ ਨੂੰ ਕਈ ਯਾਰ ਮੈਂ ਖੁਦ ਮਿੱਟੀ ਪਾਈ ਆ ਇਸ ਰੋਡ ਦਾ ਪਈ ਇਨਾ ਮਾੜਾ ਹਾਲ ਹੈ ਹਰਚੋ ਵਾਲ ਤੋਂ ਡੱਲੇ ਮੋੜ ਤੱਕ ਕਈ ਐਕਸੀਡੈਂਟ ਹੁੰਦੇ ਲੋ ਰੋਜ਼ ਲੋਕ ਕੋਈ ਡਿੱਗਦਾ ਮਰਦਾ ਹੈ ਸੋ ਮੇਰੀ ਪਈ ਸਰਕਾਰ ਨੂੰ ਬੇਨਤੀ ਪਈ ਇਸ ਰੋਡ ਨੂੰ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਹਾਸਤੇ ਹੁੰਦੇ ਇਸ ਤੋਂ ਬਚਿਆ ਜਾ ਸਕੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਭ ਤੋਂ ਪਹਿਲਾਂ ਤੇ ਸਾਡੀ ਪਿਛਲੀ ਕਾਂਗਰਸ ਸਰਕਾਰ ਲੰਗੀ ਆ ਲਾਡੀ ਸਾਡੇ ਹਲਕਾ ਵਿਧਾਇਕ ਵੀ ਗਏ ਇਥੋਂ ਫਤੇ ਬਾਜਵਾ ਗਿਆ ਤ੍ਰਿਪਤ ਬਾਜਵਾ ਗਿਆ ਪ੍ਰਤਾਪ ਬਾਜਵਾ ਅੱਜ ਵੀ ਹਾਜ਼ਰ ਹੈ ਸਾਰੇ ਉਸ ਤੋਂ ਬਾਅਦ ਹੁਣ ਇਹ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਸਰਕਾਰ ਆ ਗਈ ਜਿੰਨੂੰ ਸਾਡੇ ਲੋਕਾਂ ਨੇ 92 ਚੁਣ ਕੇ ਭੇਜੇ ਆ ਜਿਹਦੇ ਵਿੱਚ ਸਾਡਾ ਅਮਰਪਾਲ ਜੀ ਇਹ ਵਿਧਾਇਕ ਸਾਡਾ ਨਾਲ ਹੀ ਆ ਕਿਸ਼ਨਕੋਟ ਉਹਦੇ ਕੰਨਾਂ ਤੱਕ ਵੀ ਬਹੁਤ ਵਾਰ ਇੱਥੇ ਲੋਕ ਲੋਕਾਂ ਨੇ ਜਿਹੜੀ ਗੱਲ ਆ ਪਹਚਾਈ ਆ ਤੇ ਆਮ ਰਾਹਗੀਰਾਂ ਦੀ ਜਿਹੜੀ 100 ਪਿੰਡ ਨੂੰ ਤਕਰੀਬਨ ਜੋੜਨ ਵਾਲੀ ਹੈ ਜਿਹੜੀ ਸ਼ੜਕ ਆ ਕਿਉਂਕਿ ਬਟਾਲਾ ਇੱਕ ਮੇਨ ਸਿਟੀ ਆ ਤੇ ਸਾਡਾ ਲੋਕਲ ਸਾਰਾ ਸ਼੍ਰੀ ਹਰਗੋਬਿੰਦਪੁਰ ਜਿੰਨਾ ਵੀ ਇਲਾਕਾ ਹੈ ਉਹਦੇ ਵਾਸਤੇ ਮੇਨ ਸ਼ੜਕ ਆ ਤੇ ਸਾਰੇ ਜਿਹੜੇ ਸਾਡੇ ਪ੍ਰਸ਼ਾਸਨਿਕ ਹਾਕਮ ਆ ਉਹਨਾਂ ਦੇ ਕੰਨਾਂ ਦੇ ਵਿੱਚ ਬਹੁਤ ਵਾਰ ਲੋਕੋ ਲੋਕਾਂ ਨੇ ਇਹ ਜਿਹੜੀ ਆ ਗੱਲ ਪਹਚਾਈ ਆ ਪਰ ਜਦੋਂ ਉਹਨਾਂ ਨੇ ਬਿਲਕੁਲ ਨਹੀਂ ਸੁਣਿਆ ਤੇ ਮਜਬੂਰੀ ਵਾਸੀਨਾਂ ਲੋਕਾਂ ਨੇ ਜਿਹੜਾ ਇਹ ਕਿਸਾਨ ਜਥੇਬੰਦੀਆਂ ਦਾ ਆਸਰਾ ਲਿਆ ਅਸੀਂ ਲੰਮੀ ਮੀਟਿੰਗ ਕਰਕੇ ਐਸ.ਡੀ.ਐਮ ਸਾਹਿਬ ਕੋਲ ਲਿਖਤੀ ਪੱਤਰ ਦੇਾਂਗੇ ਤੇ ਸਮਾਂ ਦੇਾਂਗੇ 15 ਦਿਨ ਦਾ ਉਸ ਤੋਂ ਬਾਅਦ ਅਸੀਂ ਜਿਹੜਾ ਅਗਲਾ ਫੈਸਲਾ ਲਵਾਂਗੇ ਉਹ ਫੈਸਲਾ ਸਾਡਾ ਜਿਹੜਾ ਮਜਬੂਰੀ ਵਾਸ ਹੋਊਗਾ ਉਦੇ ਵਾਸਤੇ ਅਸੀਂ ਧਰਨਾ ਲਾਵਾਂਗੇ ਲੰਮੇ ਤੌਰ ਤੇ ਸਾਨੂੰ ਇਹ ਰਸਤਾ ਜਿਹੜਾ ਰੋਕਣਾ ਪਊਗਾ ਸਾਡਾ ਕੋਈ ਰਾਹ ਰੋਕਣਾ ਕੋਈ ਸ਼ੌਂਕ ਨਹੀਂ ਹੈ ਕਿ ਅਸੀਂ ਆਮ ਰਾਹਗੀਰਾਂ ਨੂੰ ਤੰਗੀ ਦਈਏ ਪਰ ਮਜਬੂਰੀ ਵਸ ਇਹ ਸਾਨੂੰ ਫੈਸਲਾ ਲੈਣਾ ਪਊਗਾ ਉਹਦਾ ਜ਼ਿੰਮੇਵਾਰ ਸਾਡਾ ਇੱਥੋਂ ਦਾ ਹਲਕਾ ਉਪਦਾਇਕ ਇੱਥੋਂ ਦਾ ਤਹਿਸੀਲਦਾਰ ਐਸਡੀਐਮ ਤੇ ਜਿਹੜਾ ਰੋਡ ਵਿਭਾਗ ਹੈ ਪੀਡਬਲਯੂਡੀ ਤੇ ਜਾਂ ਹੋਰ ਕਨਸਰਨਿੰਗ ਜਿਹੜੇ ਇਸ ਰੋਡ ਦੇ ਨਾਲ ਸੰਬੰਧਤ ਆ ਉਹ ਵਿਭਾਗ ਜ਼ਿੰਮੇਵਾਰ ਹੋਣਗੇ